ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਹਾਏ ਹਾਏ!
ਹਾਏ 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 ਹਾਏ!
ਆਮ ਆਦਮੀ ਪਾਰਟੀ
ਹਾਏ ਹਾਏ! ਹਾਏ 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 ਹਾਏ!
ਭਗਵੰਤ ਮਾਨ ਮੁਰਦਾਬਾਦ, ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੈਂ ਮੀਨੂ ਸੇਠੀ, ਭਾਜਪਾ ਸਚਿਵ ਪੰਜਾਬ। ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਹੋ ਰਿਹਾ ਹੈ, ਜਿਸ ਦੀ ਅਧਿਅਕਸ਼ਤਾ ਸਾਡੇ ਸ਼ਹਿਰ ਦੀ ਮਹਿਲਾ ਮੋਰਚਾ ਦੀ ਅਧਿਅਕਸ਼ ਸੰਤੋਸ਼ ਵਿਸ਼ੇਸ਼ੀ ਕਰ ਰਹੇ ਨੇ ਔਰ ਖਾਸ ਤੌਰ ਤੇ ਸਾਡੇ ਪ੍ਰਭਾਰੀ ਵੀ ਮਹਿਲਾ ਮੋਰਚਾ ਦੇ ਪਹੁੰਚੇ ਨੇ, ਅੰਜਨਾ ਕਟੋਚ ਜੀ, ਤੇ ਬਾਕੀ ਭੈਣਾਂ ਵੀ ਪਹੁੰਚੀਆਂ ਨੇ। ਮੈਂ ਇਹ ਦੱਸਣਾ ਚਾਹੁੰਦੀ ਕਿ ਜਿਹੜਾ ਇਹ ਧਰਨਾ ਹੈਗਾ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਹੈ, ਭਗਵੰਤ ਮਾਨ ਸਰਕਾਰ ਦੇ ਖਿਲਾਫ ਹੈ, ਅਰਵਿੰਦ ਕੇਜਰੀਵਾਲ ਜਿਹੜੇ ਸੁਪਰੀਮੋ ਨੇ ਉਹਨਾਂ ਦੇ ਖਿਲਾਫ ਹੈ। ਉਹਨਾਂ ਨੇ ਇੱਕ 30 ਸਤੰਬਰ 2021 ਨੂੰ ਚੁਣਾਵਾਂ ਤੋਂ ਪਹਿਲਾਂ, ਵਿਧਾਨ ਸਭਾ ਦੀ ਚੁਣਾਵਾਂ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ, ਜਿਸ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ 1000 ਰੁਪਇਆ ਦੇਵਾਂਗੇ। ਇਹ ਤੁਸੀਂ ਦੇਖ ਸਕਦੇ ਹੋ ਕਿ ਅਸੀਂ 1000 ਰੁਪਇਆ ਦੇਵਾਂਗੇ ਹਰ ਮਹਿਲਾ ਨੂੰ, 18 ਸਾਲ ਤੋਂ ਉੱਪਰ ਦੀ ਮਹਿਲਾ ਨੂੰ, ਹਰ ਇੱਕ ਨੂੰ। ਨਾ ਤਾਂ ਉਹਦੇ ਵਿੱਚ ਉਹਨਾਂ ਨੇ ਉੱਪਰ ਮੈਂਸ਼ਨ ਕੀਤੀ ਸੀ ਕਿ ਅਸੀਂ ਕਿੰਨੀ ਉਮਰ ਵਾਲਿਆਂ ਨੂੰ ਦੇਣਾ, 18 ਸਾਲ ਤੋਂ ਹਰ ਮਹਿਲਾ ਨੂੰ। ਤੇ ਹੁਣ ਤੱਕ ਮੇਰੇ ਵੀ, ਭਗਵੰਤ ਮਾਨ ਜੀ, 24,000 ਤੇ ਮੇਰੇ ਵੀ ਬਣ ਗਏ। ਹੁਣ ਤੋਂ ਲੈ ਕੇ ਅੱਜ ਤੱਕ ਮੇਰੇ ਵੀ 24,000 ਬਣ ਗਏ। ਮੇਰੀਆਂ ਜਿੰਨੀਆਂ ਭੈਣਾਂ ਸਾਰੀਆਂ ਖੜੀਆਂ ਔਰ ਜਿੰਨੇ ਪੂਰੇ ਪੰਜਾਬ ਦੀਆਂ ਭੈਣਾਂ ਨੇ, ਲੜਕੀਆਂ ਨੇ, ਮਾਵਾਂ ਨੇ, ਸਭ ਦਾ 24-24 ਹਜ਼ਾਰ ਰੁਪਏ ਬਣ ਗਿਆ। ਇਹ ਸੁਣ ਲਓ ਤੇ ਸਭ ਦੀ ਪਾਕਟ ਵਿੱਚ ਆਣਾ ਚਾਹੀਦਾ। ਉਦੋਂ ਤਾਂ ਤੁਸੀਂ ਕਿਹਾ ਸੀ ਬੜੇ ਪਿਆਰ ਨਾਲ ਕਿ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਕਿੱਥੇ ਨੇ ਹੁਣ ਭਗਵੰਤ ਮਾਨ ਜੀ, ਕਿੱਥੇ ਹੋ ਤੁਸੀਂ? ਉਹਨਾਂ ਭੈਣਾਂ ਨੂੰ, ਉਹਨਾਂ ਔਰਤਾਂ ਨੂੰ, ਉਹਨਾਂ ਮਹਿਲਾਵਾਂ ਨੂੰ ਵਾਅਦਾ ਕਰਕੇ ਤੁਸੀਂ ਅੱਜ ਭੁੱਲ ਗਏ। ਉਹ ਔਰਤਾਂ ਅੱਜ ਠੱਗੀਆਂ ਹੋਈਆਂ ਮਹਿਸੂਸ ਕਰ ਰਹੀਆਂ ਨੇ। ਨੀਲੇ ਕਾਰਡ ਦੀ ਵੀ ਗੱਲ ਆਈ, ਨੀਲੇ ਕਾਰਡ ਵੀ ਉਹਨਾਂ ਦੇ ਕੱਟੇ ਜਾ ਰਹੇ ਨੇ। ਕਿੱਥੇ ਤੁਸੀਂ ਮਹਿਲਾਵਾਂ ਨੂੰ ਸਹੂਲਤਾਂ ਦਿੱਤੀਆਂ ਨੇ? ਤੁਸੀਂ ਤਾਂ ਮਹਿਲਾਵਾਂ ਨਾਲ ਚੱਲਣ ਵਾਲੇ ਹੀ ਨਹੀਂ ਹੋ। ਜਿਸ ਤਰ੍ਹਾਂ ਦੇ ਤੁਸੀਂ ਵਾਅਦੇ ਕੀਤੇ ਨੇ ਝੂਠੇ, ਆਪਣੇ ਵਾਅਦੇ ਪੂਰੇ ਕਰੋ। ਉਹਨਾਂ ਮਹਿਲਾਵਾਂ ਨੂੰ ਇਸ ਤਰ੍ਹਾਂ ਧੋਖੇਬਾਜ਼ੀ ਨਾ ਕਰਕੇ ਤੁਸੀਂ ਕਾਨੂੰਨ ਵਿਵਸਥਾ ਦੇ ਵੀ ਵੱਡੇ ਵੱਡੇ ਪੂਰੇ ਪੰਜਾਬ 'ਚ ਹੋਰਡਿੰਗਸ ਲਗਾਏ ਦੇ ਕਿ ਭ੍ਰਿਸ਼ਟਾਚਾਰ ਮੁਕਤ ਸਰਕਾਰ। ਭ੍ਰਿਸ਼ਟਾਚਾਰ ਕਿਹੜਾ ਰੁਕਿਆ ਵਾ? ਕਾਨੂੰਨ ਵਿਵਸਥਾ ਦੇਖੀ ਹੈ ਤੁਸੀਂ, ਕਿਹੜਾ ਭ੍ਰਿਸ਼ਟਾਚਾਰ ਰੁਕਿਆ? ਤੁਸੀਂ ਤਾਂ ਇੱਕ ਵਾਅਦਾ ਨਹੀਂ ਪੂਰਾ ਕਰ ਸਕੇ। ਉਹਨਾਂ ਧੀਆਂ ਨਾਲ, ਉਹਨਾਂ ਮਹਿਲਾਵਾਂ ਨੂੰ, ਉਹਨਾਂ ਮਾਵਾਂ ਨੂੰ ਤੁਸੀਂ ਵਾਅਦੇ ਕੀਤੇ, ਉਸ ਟਾਈਮ ਫਾਰਮ ਵੀ ਭਰੇ, ਬੜੀਆਂ ਸਾਰੀਆਂ ਔਰਤਾਂ ਨੇ ਫਾਰਮ ਭਰੇ, ਮੇਰੇ ਕੋਲ ਵੀ ਆਈਆਂ, "ਦੀਦੀ, ਫਾਰਮ ਭਰ ਦਈਏ?" ਮੈਂ ਕਿਹਾ, "ਜੀ ਤੁਹਾਡੀ ਮਰਜ਼ੀ ਹੈ ਕਿ ਵੀ ਮਿਲਣਾ ਤਾਂ ਤੁਹਾਨੂੰ ਬਾਅਦ ਚੋਂ ਧੋਖਾ ਹੀ ਆ।" ਅੱਜ ਉਹੀ ਔਰਤਾਂ ਮੈਨੂੰ ਕਹਿੰਦੀਆਂ, "ਦੀਦੀ, ਤੁਸੀਂ ਸਹੀ ਕਹਿੰਦੇ ਸੀਗੇ, ਸਾਨੂੰ 1 ਰੁਪਇਆ ਨਹੀਂ ਮਿਲਿਆ।" ਔਰ ਜਦ ਕਿ 24-24 ਹਜ਼ਾਰ ਰੁਪਏ, ਇੱਥੇ ਅੰਦਾਜ਼ਾ ਲਗਾ ਲਓ ਕਿ ਕਿੰਨੇ ਲੱਖ ਰੁਪਏ ਬਣ ਗਏ ਇੱਥੇ ਖੜੇ ਖੜੇ, ਤੇ ਕਰੋੜਾਂ ਰੁਪਏ ਬਣ ਗਏ। ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਜਿਹੜੇ ਸੁਪਰੀਮੋ, ਜਿਹੜੇ ਇੱਥੇ ਆ ਕੇ ਪੰਜਾਬ ਦੀਆਂ ਭੈਣਾਂ ਨਾਲ ਵਾਅਦਾ ਕਰਕੇ ਗਏ ਸੀ, ਉਹਨਾਂ ਨੂੰ ਸੋਚਣਾ ਚਾਹੀਦਾ ਹੈ ਔਰ ਜਵਾਬ ਦੇਣਾ ਚਾਹੀਦਾ ਹੈ। ਹਿੰਮਤ ਹੈ ਤੇ ਅੱਗੇ ਆਣ, ਨਹੀਂ ਤੇ ਆਪਣੀ ਬਾਹਾਂ 'ਚ ਚੂੜੀਆਂ ਪਾ ਲੈਣ।
ਮੈਡਮ, ਤੁਸੀਂ ਪੰਜਾਬ ਸਰਕਾਰ ਦੀ ਗੱਲ ਕੀਤੀ ਆ, ਜੇ ਆਪਾਂ ਭਾਰਤ ਸਰਕਾਰ ਦੀ ਗੱਲ ਕਰੀਏ, ਮੋਦੀ ਸਾਹਿਬ ਨੇ ਕਿਹਾ ਸੀ ਕਿ ਸਿਲੰਡਰ ਜਿਹੜਾ 350, 400 ਦਾ ਮਿਲੂਗਾ ਤੇ ਪੈਟਰੋਲ ਵੀ ਜਿਹੜਾ ਸਸਤਾ ਮਿਲੂਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖਿਓ ਜੀ, ਪ੍ਰਧਾਨ ਮੰਤਰੀ ਜੀ ਨੇ ਜਿਵੇਂ ਜਿਵੇਂ ਮਹਿੰਗਾਈ ਵਧੀ ਹੈ, ਕਿਉਂਕਿ ਆਲ ਓਵਰ ਪੂਰੇ ਵਰਲਡ ਵਧੀ ਹੈ, ਉਹਦੇ ਵਿੱਚ ਉਹਨਾਂ ਨੇ ਸਬਸਿਡੀ ਸਾਰੇ ਭੈਣਾਂ ਦੇ, ਸਾਰੇ ਜਿਨ੍ਹਾਂ ਦੇ ਸਿਲੰਡਰ ਹੈ, ਸਬਸਿਡੀ ਆ ਰਹੀ ਹੈ ਔਰ ਇਸ ਟਾਈਮ ਉਹਦੀ 200 ਰੁਪਏ ਲੈਸ ਹੋਏ ਨੇ, ਇਹ ਵੀ ਤੁਹਾਨੂੰ ਪਤਾ ਹੋਏਗਾ।
ਸਬਸਿਡੀ ਤਾਂ 26 ਰੁਪਏ ਆ ਰਹੀ ਆ।
ਹਾਂਜੀ।
26 ਰੁਪਏ ਆ ਰਹੀ ਹੈ ਜੀ ਸਬਸਿਡੀ ਪਰ ਸਿਲੰਡਰ।
ਨਹੀਂ ਨਹੀਂ, ਉਹਨਾਂ ਨੇ 200 ਰੁਪਏ ਉਹਦੇ ਤੇ ਸਬਸਿਡੀ ਮੋਦੀ ਜੀ ਨੇ ਜਿਹੜੀ ਕੀਤੀ ਹੋਈ ਹੈ, ਸਭ ਦੇ ਆ ਰਹੀ ਹੈ।
ਤੇ ਮੈਡਮ, ਹਿੱਟ ਐਂਡ ਰਨ ਦਾ ਜਿਹੜਾ ਕਾਨੂੰਨ ਆ, ਨੂੰ ਕਿੱਦਾਂ ਦੇਖਦੇ ਤੁਸੀਂ?
ਹਾਂਜੀ।
ਹਿੱਟ ਐਂਡ ਰਨ ਦਾ ਜਿਹੜਾ ਕਾਨੂੰਨ ਪਾਸ ਕੀਤਾ ਗਿਆ ਜਾਂ
ਦੇਖਿਏ, ਜਦੋਂ ਸਾਡਾ ਵੀ ਆਪਣਾ ਕੋਈ ਸਾਥੀ ਮਰ ਜਾਂਦਾ ਨਾ, ਉਹਨੂੰ ਸੜਕ ਤੇ ਕੋਈ ਛੱਡ ਕੇ ਚਲ ਜਾਂਦਾ ਹੈ, ਅਸੀਂ ਉਸ ਬੰਦੇ ਨੂੰ ਜਿਹੜਾ ਦੌੜ ਜਾਂਦਾ ਹੈ, ਅਸੀਂ ਆਪਣੇ ਵੱਲੋਂ ਵੀ ਕਿੰਨੀਆਂ ਗਾਲਾਂ ਕੱਢਦੇ ਹਾਂ ਕਿ ਉਹ ਚਲਾ ਗਿਆ ਤੇ ਕਮ ਸੇ ਕਮ ਉਹਨੂੰ ਹਸਪੀਟਲ ਐਡਮਿਟ ਕਰਾ ਦਿੰਦਾ। ਅਸੀਂ ਆਪ ਕਹਿੰਦੇ ਹਾਂ ਇਹ ਗੱਲ। ਤੇ ਕਿਆ ਤੁਸੀਂ ਦੱਸ ਸਕਦੇ ਹੋ, ਕੱਲ ਨੂੰ ਸਾਡੇ ਕਿਸੇ ਦੀ ਜਗ੍ਹਾ ਅਸੀਂ ਵੀ ਹੋ ਸਕਦੇ ਹਾਂ।
ਐਵੇਂ ਸਰਕਾਰ ਨੇ ਤੁਹਾਡੀ ਗੱਲ ਇਹ, ਪਰ ਜੇ ਜਦੋਂ ਕੋਈ ਨਹੀਂ ਚਾਹੁੰਦਾ ਵੀ ਕਿਸੇ 'ਚ ਮੈਂ ਮਾਰਾਂ ਜਾਂ ਕੋਈ ਮੇਰੇ ਤੋਂ ਮਰ ਜਾਵੇ ਹਿੱਟ ਐਂਡ ਰਨ, ਤੇ ਜਦੋਂ ਉਹ ਨਹੀਂ ਦੌੜਦਾ ਉਹ, ਤੇ ਉਹਦੀ ਸਿਕਿਉਰਿਟੀ ਜਿਹੜੀ ਆ ਉਹ ਕਿਹਦੇ ਹੱਥ ਕੀ, ਉਹਦੀ ਸਿਕਿਉਰਿਟੀ
ਦੇਖੋ, ਇਹਨਾਂ ਚੀਜ਼ਾਂ ਦੇ ਉੱਤੇ ਜਦੋਂ ਗਵਰਨਮੈਂਟ ਨੇ ਕੀਤਾ ਹੈ, ਇਹ ਇੰਪਲੀਮੈਂਟ ਕਰਨਾ ਚਾਹ ਰਹੀ ਹੈ, ਤਾਂ ਉਹਦੇ ਉੱਤੇ ਨਾਲ ਨਾਲ ਸਾਰੀਆਂ ਨੋਰਮਸ ਜਿਹੜੀਆਂ ਉਹਦੇ ਨਾਲ ਨਾਲ ਹੀ ਹੋਣਗੀਆਂ।
ਤੇ ਮਾਨ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਇੱਕ ਤਿਆਰ ਕੀਤੀ ਹੈ, ਇਹਦੇ ਬਾਰੇ ਕੀ ਤੁਹਾਡਾ ਕਹਿਣਾ?
ਮਾਨ ਸਾਹਿਬ ਦਾ ਤਾਂ ਆਹ ਪਹਿਲਾ ਝੂਠ ਆਹੀ ਹੈ ਜਿਹੜਾ ਤੁਹਾਡੇ ਸਾਹਮਣੇ ਆ, ਤੇ ਬਾਕੀ ਝੂਠ ਵੀ ਤੁਹਾਡੇ ਸਾਹਮਣੇ ਆ ਜਾਣੇ। ਜਿਹੜੀ ਉਹਨਾਂ ਨੇ ਸੁਰੱਖਿਆ ਪਾਲਿਸੀ ਕੀਤੀ ਹੈ, ਸੁਰੱਖਿਆ ਉਹ ਲੋਕਾਂ ਨੂੰ ਘਰਾਂ 'ਚ ਨਹੀਂ ਦੇ ਰਹੀ, ਚੋਰੀ ਹੋ ਰਹੀ ਹੈ ਆਏ ਦਿਨ। ਜਦੋਂ ਗੋਲੀ ਮਾਰ ਕੇ ਚੱਲ ਜਾਂਦੇ, ਅੱਜ ਤੱਕ ਇੱਕ ਵੀ ਦੱਸ ਦਿਓ ਜਿਹੜਾ ਫੜਿਆ ਵਾ। ਮੈਨੂੰ ਦੱਸ ਦਿਓ ਤੁਸੀਂ, ਸਿੱਧੂ ਮੂਸੇਵਾਲੇ ਦੇ ਕਿਹੜੇ ਫੜੇ ਗਏ ਸੀਗੇ? ਉਦੋਂ ਤੋਂ ਸ਼ੁਰੂ ਹੋਏ, ਅੱਜ ਤੱਕ ਖਤਮ ਨਹੀਂ ਹੋਏ ਕੋਈ। ਆਹ ਦੱਸਦੇ ਪਏ ਭੈਣ ਜੀ ਵੀ ਜਿਹੜੇ ਉਹ ਜਦੋਂ ਪੂਰੇ ਨਹੀਂ ਕਰ ਪਾ ਰਹੇ ਤੇ ਉਹਨਾਂ ਨੇ ਸੁਰੱਖਿਆ ਪਾਲਿਸੀ ਦਾ ਕੀ ਕਰਾਂਗੇ ਆਪਾਂ?